ਮੇਰਾ ਨਾਮ ਨਰੇਸ਼ ਕੁਮਾਰੀ ਹੈ, ਪਿੰਡ ਬਾਗੜੀਆਂ, ਜ਼ਿਲ੍ਹਾ ਗੁਰਦਾਸਪੁਰ ਹੈ। ਗੱਲ ਕੁਛ ਨਹੀਂ ਹੋਈ, ਸਾਢੇ ਕੁ ਗਿਆਰਾਂ ਗਿਆਰਾਂ ਵਜੇ ਨਾ ਚਾਹ ਬਣਾਈ ਹੈ ਮੇਰੀ ਛੋਟੀ ਸਿਸਟਰ ਨੇ, ਮੇਰੀ ਦਰਾਣੀ ਹੈ, ਅਤੇ ਡੇਲੀ ਰੂਟੀਨ 'ਚ ਚਾਹ ਪੀ ਕੇ ਅਤੇ ਜਿੱਦਾਂ ਆਪਣੇ ਕੰਮ ਕਾਜ ਕਰੀਦੇ, ਆਪਣੇ ਆਪਣੇ ਰੂਮ 'ਚ ਵੜ ਜਾਂਦੇ ਹਾਂ। ਗਰਮੀ ਬਹੁਤ ਹੈ ਅਤੇ ਡੈਡੀ ਆਪਣੇ ਰੂਮ 'ਚ ਹੈ, ਸਾਰੇ ਹੀ ਆਪਣੇ ਬੱਚੇ ਲੈ ਕੇ ਆਪਣੇ ਆਪਣੇ ਰੂਮ 'ਚ ਆ। ਅਤੇ ਪਤਾ ਨਹੀਂ ਥੋੜ੍ਹੀ ਦੇਰ ਬਾਅਦ ਇਸ ਤਰ੍ਹਾਂ ਜਿੱਦਾਂ ਨਾ ਨੀਂਦ ਦਾ ਝੋਕਾ ਜਿਹਾ ਨਹੀਂ ਆ ਜਾਂਦਾ ਕਿ ਸੋ ਜਾਈਏ ਹੁਣ, ਥੋੜ੍ਹੀ ਦੇਰ ਰੈਸਟ ਕਰ ਲਈਏ। ਅਤੇ ਕੰਮ ਤਾਂ ਬਥੇਰੇ, ਪਰ ਮੈਂ ਕਿਹਾ ਚਲੋ ਕਰ ਲੈਂਦੇ ਰੈਸਟ। ਉਹ ਐਸੀ ਰੈਸਟ ਕੀਤੀ ਕਿ ਪਤਾ ਹੀ ਨਹੀਂ ਲੱਗਾ ਨੀਂਦ ਦਾ, ਕਿ ਟਾਈਮ ਦਾ ਹੀ ਨਹੀਂ ਪਤਾ ਚੱਲਿਆ ਕਿ ਕਿੰਨਾ ਹੋ ਗਿਆ, ਕਿੰਨਾ ਨਹੀਂ। ਦੁਪਹਿਰ ਦੀ ਰੋਟੀ ਦੀ ਸ਼ਿਫਟ ਮੇਰੀ ਹੁੰਦੀ ਹੈ, ਮੈਂ ਉੱਠੀ ਨਹੀਂ ਆਪਣੇ ਟਾਈਮ 'ਤੇ, ਮੈਨੂੰ ਪਤਾ ਹੀ ਨਹੀਂ ਚੱਲਿਆ ਉੱਠਣਾ। ਫਿਰ ਸ਼ਾਮਾਂ ਪੈ ਗਈਆਂ, ਸ਼ਾਮਾਂ ਨੂੰ ਆ ਕੇ ਹਸਬੈਂਡ ਹੁਣੀ ਆਏ ਮਾਰਕੀਟ ਤੋਂ, ਦੁਕਾਨ ਤੋਂ, ਉਹਨਾਂ ਨੇ ਆ ਕੇ ਉਠਾਇਆ ਸਾਨੂੰ ਕਿ ਸਾਨੂੰ ਕੋਈ ਹੋਸ਼ ਨਹੀਂ ਹੈਗਾ ਕਿ ਕਿੱਥੇ ਪਏ ਆ, ਕਿੱਥੇ ਨਹੀਂ। ਬੱਚਿਆਂ ਨੇ ਵੀ ਨਹੀਂ ਸਾਨੂੰ ਉਠਾ ਲਿਆ ਕਿ ਮੰਮਾ ਉੱਠੋ।
ਪਤਾ ਘਰ ਚੋਂ ਆਇਆ ਸੀ ਬੰਦਾ ਕਿ ਸਪਰੇਅ ਮਾਰੀ, ਕਿੱਦਾਂ ਲੱਗਾ ਤੁਹਾਨੂੰ?
ਕੋਈ ਸਪਰੇਅ ਕੋਈ ਕੋਈ ਆਇਆ ਬੰਦਾ, ਕੀ ਹੋਇਆ? ਕੋਈ ਸ਼ੱਕੀ ਬੰਦਾ?
ਕੋਈ ਕੁਛ ਨਹੀਂ ਆਇਆ, ਮੈਂ ਤਾਂ ਕਿਸੇ ਨੂੰ ਨਹੀਂ ਦੇਖਿਆ, ਕਿਉਂਕਿ ਜਦੋਂ ਘਰ ਦਾ ਕੋਈ ਜੀਅ ਬਾਹਰ ਜਾਂਦਾ ਤਾਂ ਅਸੀਂ ਲੋਕ ਕਰ ਦਿੰਦੇ ਹਾਂ ਗੇਟ ਨੂੰ, ਅਤੇ ਇੱਕ ਡੈਡੀ ਵੀ ਘਰੇ ਸੀਗੇ, ਇਸ ਕਰਕੇ ਗੇਟ ਜੇ ਓਪਨ, ਕਿਉਂਕਿ ਡੈਡੀ ਖੇਤੀਬਾੜੀ ਵਾਲੇ ਆ, ਪੈਲੀ ਵਾਲੀ ਸਾਈਡ ਵੀ ਗੇੜਾ ਮਾਰਨੇ ਪੈਂਦਾ ਉਹਨਾਂ ਨੂੰ, ਫਿਰ ਉਹਨਾਂ 'ਤੇ ਵੀ ਥੋੜ੍ਹਾ ਡਿਪੈਂਡ ਹੁੰਦੇ ਆ ਅਸੀਂ ਕਿ ਚਲੋ ਘਰ 'ਚ ਹੀ ਆ ਕੋਈ ਨਾ, ਇਹ ਚੀਜ਼ ਹੋ ਜਾਂਦੀ ਆ।
ਬਾਅਦ 'ਚ ਸਮਾਨ ਕੋਈ ਲੁੱਟਿਆ ਗਿਆ ਘਰ ਦਾ?
ਬਾਕੀ
ਸਮਾਨ ਕੋਈ ਚੋਰੀ ਹੋਇਆ?
ਸਮਾਨ ਹਾਂਜੀ ਕਹਿੰਦੇ ਆ ਕਿ ਆਹ ਛੋਟੀ ਛੋਟੀ ਦੇ ਗਹਿਣੇ ਆ ਥੋੜ੍ਹੇ, ਇਹਦੇ ਪੰਜ ਕੁ ਤੋਲੇ ਸੋਨਾ ਅਤੇ ਅੱਸੀ ਕੁ ਹਜ਼ਾਰ ਦੀ ਨਕਦੀ ਪਈ ਹੈਗੀ। ਅਕਸਰ ਮਾਰਕੀਟ 'ਚ ਦੁਕਾਨਾਂ ਆ ਨਾ ਸਾਡੀਆਂ ਆਪਣੀਆਂ, ਕੈਸ਼ ਕਈ ਵੇਲੇ ਰੱਖਣੇ ਪੈਂਦਾ ਘਰ, ਅਤੇ ਉੱਧਰੋਂ ਹੋਈ ਗਈ ਚੋਰੀ।
ਤੁਹਾਨੂੰ ਕੀ ਲੱਗਦਾ ਵੀ ਕੋਈ ਕੋਈ ਚੀਜ਼ ਖਵਾਈ ਗਈ ਹੈ ਕਿ ਜਾਂ ਸਪਰੇਅ ਮਾਰਿਆ ਕੋਈ?
ਕੀ ਲੱਗਦਾ ਤੁਹਾਨੂੰ?
ਹੁਣ ਇਹ ਖਵਾਉਣ ਦਾ ਤਾਂ ਕੋਈ ਚਾਂਸ ਹੈ ਹੀ ਨਹੀਂ, ਜੇ ਕੋਈ ਖਵਾਉਂਦਾ ਤਾਂ ਬੰਦਾ ਸਾਨੂੰ ਦਿਖਦਾ ਆਉਂਦਾ ਘਰ, ਅਤੇ ਹੁਣ ਪਤਾ ਨਹੀਂ ਨੈਚੁਰਲੀ ਜਾਂ ਸਪਰੇਅ ਹੋ ਗਈ ਹੈ ਜਾਂ ਕੀ ਬਣਿਆ ਕਿ ਸਾਰੇ ਇੱਕਦਮ ਬੇਸੁੱਧ ਹੋ ਗਏ ਹੈ, ਕੋਈ ਖੜਕੇ ਦੀ ਆਵਾਜ਼ ਨਹੀਂ। ਡੈਡੀ ਜਿਸ ਰੂਮ 'ਚ ਬੈਠੇ ਹੈ, ਉਹੀ ਰੂਮ 'ਚ ਡੈਡੀ ਬੈਠੇ ਹੈ ਅਤੇ ਸੁੱਤੇ ਹੈ, ਜਿਹੜੇ ਰੂਮ ਦੇ ਵਿੱਚ ਉਹਨਾਂ ਦੇ ਕੋਲੋਂ ਹੈ ਨਾ ਚੋਰੀ ਹੋਇਆ ਸਮਾਨ, ਅਤੇ ਉਹਨਾਂ ਨੂੰ ਨਹੀਂ ਕੋਈ ਹੋਸ਼ ਹੈਗੀ, ਬੇਸੁੱਧ।
ਕੋਈ ਚਾਹ 'ਚ ਜ਼ਹਿਰੀਲੀ ਚੀਜ਼ ਤਾਂ ਨਹੀਂ ਪਾਈ ਗਈ ਖਾਣੇ ਵਿੱਚ, ਕੋਈ ਲੱਗਾ ਤੁਹਾਨੂੰ ਕੁਝ?
ਨਹੀਂ, ਚਾਹ ਤਾਂ ਡੇਲੀ ਪੈਂਦੀ, ਬੱਚਿਆਂ ਨੇ ਵੀ ਪੀਤੀ ਸੀਗੀ, ਜਿੱਦਾਂ ਰਸ ਵਗੈਰਾ ਲੈ ਲੈਂਦੇ, ਬਿਸਕਿਟ, ਚਾਹ ਦੇ ਵਿੱਚ ਵੀ ਕੁਛ ਨਹੀਂ ਹੈਗਾ, ਪਰ ਪਤਾ ਹੀ ਨਹੀਂ ਬਣਿਆ ਕਿ ਕੁਛ ਨਹੀਂ ਕਿਹਾ ਜਾ ਸਕਦਾ।
ਬੱਚੇ ਸਾਰੇ ਠੀਕ ਆ ਨਾ?
ਬੱਚੇ ਬਿਲਕੁਲ ਠੀਕ ਹੈ।
ਕਿੰਨੇ ਜੀ ਬੇਹੋਸ਼ ਹੋਏ ਜੇ?
ਆਹੋ, ਆਪਣੇ ਪੰਜ ਜਿੰਨੇ ਮੈਂਬਰ ਘਰ ਸੀਗੇ, ਬਾਕੀ ਤਿੰਨੋਂ ਬ੍ਰਦਰ ਆਪਣੇ ਸਾਡੇ ਉਹ ਫੈ ਆਪਣੇ ਦੁਕਾਨਾਂ 'ਤੇ ਗਏ ਦੇ ਸੀ, ਸ਼ਾਮ ਨੂੰ ਹੀ ਆਏ।
ਸਰ, ਅਸੀਂ ਤਾਂ ਦੁਕਾਨ 'ਤੇ ਗਏ ਸੀ ਅਤੇ ਜਦੋਂ ਅਸੀਂ ਸ਼ਾਮਾਂ ਨੂੰ ਘਰ ਆਏ ਹਾਂ ਅਤੇ ਦੇਖਿਆ ਵੀ ਬੱਚੇ ਮਤਲਬ ਖੇਡਣ ਖੁੱਡਣ ਡੇ ਸੀ ਉੱਦਾਂ, ਅਤੇ ਇਹਨਾਂ ਦੇ ਲਾਗੇ ਜਦੋਂ ਗਏ ਹਾਂ ਤਾਂ ਕੋਈ ਕਿਤੇ ਲੰਮੇ ਪਿਆ ਸੀ, ਕੋਈ ਕਿਤੇ ਲੰਮੇ ਪਿਆ ਸੀ, ਅਤੇ ਅਸੀਂ ਇਹਨਾਂ ਨੂੰ ਉਠਾ ਲਿਆ। ਮਾੜਾ ਜਿਹਾ ਉੱਠਦੇ ਸੀ ਅਤੇ ਫਿਰ ਫਿਰ ਸੌਂ ਜਾਂਦੇ ਸੀ, ਬੇਹੋਸ਼ੀ ਦੀ ਹਾਲਤ 'ਚ ਸੀ, ਜਿੱਦਾਂ ਕਿ ਯਾਨੀ ਕਿ ਇਹ ਚੱਕਰ ਸੀ।
ਪਰਿਵਾਰ ਦੇ ਕਿੰਨੇ ਮੈਂਬਰ ਨੇ?
ਕਿੰਨੇ ਕੁ ਵਜੇ ਦੀ ਗੱਲ?
ਇਹ ਪੰਜ ਜਣੇ ਸੀ ਘਰ ਅਤੇ ਨਾਲ ਬੱਚੇ ਸੀ ਛੋਟੇ, ਅਤੇ ਬੱਚੇ ਠੀਕ ਠਾਕ ਨੇ ਬਿਲਕੁਲ।
ਕਿੰਨੇ ਵਜੇ ਦੀ ਘਟਨਾ ਹੈ?
ਕਿੰਨੇ ਵਜੇ ਦਾ ਟਾਈਮ?
ਇਹ ਕੱਲ੍ਹ ਅਸੀਂ ਸ਼ਾਮੀ ਆਏ ਜਦੋਂ ਸੱਤ ਕੁ ਵਜੇ ਨਾਲ ਆਏ ਘਰ।
ਕੀ ਗੱਲ ਕੀ ਤੁਹਾਨੂੰ ਲੱਗਦਾ?
ਦੇਖੋ ਹੁਣ।
ਕੋਈ ਚੋਰੀ ਚਾਰੀ ਹੋਈ ਘਰ?
ਸ਼ੰਟ ਲੈ ਗਿਆ, ਕੀ ਗੱਲ ਹੋਈ ਪੂਰੀ?
ਹਾਂਜੀ, ਸਾਡਾ ਸੋਨਾ ਵੀ ਅਸੀਂ ਉਹ ਵੀ ਦੇਖਿਆ, ਹੁਣ ਸਵੇਰੇ ਦੇਖਿਆ, ਅਸੀਂ ਕਿਹਾ ਚਲੋ ਦੇਖ ਲੈਂਦੇ ਹਾਂ। ਅਤੇ ਰਾਤ ਅਸੀਂ ਡੇਢ ਵਜੇ ਤੱਕ ਹੋਸਪਿਟਲ ਰਹੇ ਹਾਂ ਉੱਥੇ, ਪ੍ਰਾਈਵੇਟ ਹੋਸਪਿਟਲ ਸੀ ਭੈਣੀ ਮੀਆਂ ਖਾਂ, ਉੱਥੇ ਖੜ੍ਹਿਆ ਸੀ। ਅਤੇ ਉੱਥੇ ਫਿਰ ਰਾਤ ਅਸੀਂ ਦੇਖਿਆ ਨਹੀਂ, ਰਾਤ ਅਸੀਂ ਇਹਨਾਂ ਦੇ ਦੁਆਲੇ ਰਹੇ ਹਾਂ। ਅਤੇ ਸਵੇਰੇ ਜਦੋਂ ਆਣ ਕੇ ਦੇਖਿਆ ਤਾਂ ਸਾਡਾ ਸੋਨੇ ਦਾ ਬੈਗ ਸੀ ਅਤੇ ਵਿੱਚ ਪੈਸੇ ਵੀ ਪਏ ਸੀ, ਉਹ ਵੀ ਨਹੀਂ ਮਿਲ ਰਿਹਾ।
ਕਿੰਨਾ ਸੋਨਾ, ਕਿੰਨਾ ਕੈਸ਼?
ਕਿੰਨਾ ਕੁ ਸੋਨਾ?
ਸਾਢੇ ਕੁ ਚਾਰ ਤੋਲੇ ਸੋਨਾ ਸੀ ਅਤੇ ਅੱਸੀ ਕੁ ਹਜ਼ਾਰ ਰੁਪਈਆ ਸੀ ਵਿੱਚ।
ਤੁਹਾਨੂੰ ਕੀ ਲੱਗਦਾ ਕਿੱਦਾਂ ਕੋਈ ਬੰਦੇ ਘਰ ਆਏ, ਕੋਈ ਭੇਤੀ ਆਏ, ਕਿੱਦਾਂ ਆਏ?
ਥੱਲੇ ਕਰੋ, ਥੱਲੇ ਕਰੋ।
ਨਹੀਂ, ਘਰ 'ਚ ਦੋ ਕੁ ਜਣੇ ਆਏ ਸੀ ਜਿਹੜੇ, ਉਹ ਤਾਂ ਕਹਿੰਦੇ ਬਾਹਰੋਂ ਬਾਹਰ ਚਲੇ ਗਏ। ਉਦੋਂ ਇਹਨਾਂ ਨੂੰ ਹੋਸ਼ ਸੀ, ਉਦੋਂ ਇਹਨਾਂ ਨੇ ਦੇਖਿਆ, ਉਦੋਂ ਚਲੇ ਗਏ। ਬਾਅਦ 'ਚ ਕਹਿੰਦੇ ਸਾਨੂੰ ਕੋਈ ਪਤਾ ਨਹੀਂ, ਗਿਆਰਾਂ ਬਾਰਾਂ ਵਜੇ ਤੋਂ ਬਾਅਦ ਇਹਨਾਂ ਨੂੰ ਕੋਈ ਪਤਾ ਨਹੀਂ ਕਿੱਥੇ ਪਏ ਆ, ਕਿੱਥੇ ਨਹੀਂ ਹੈ, ਕੀ ਕੀਤਾ ਇਹ। ਹਾਂਜੀ,
ਇਹ ਸੁੱਤੇ ਪਏ ਨੇ ਫਿਰ ਦਵਾਈ ਮਾਰੀ ਕਿ ਜਾਂ ਜਾਗਦਿਆਂ ਨੇ ਮਾਰੀ?
ਸੁੱਤੇ ਪਏ ਜਾਂ ਸੁੱਤੇ ਹੀ ਕੰਮ ਕੁਮ ਕਰਕੇ ਮਤਲਬ ਆਪਣੇ ਆਪਣੇ ਅੰਦਰਾਂ 'ਚ ਸੌਂ ਜਾਂਦੇ ਆ ਉੱਦਾਂ। ਹਾਂਜੀ, ਅਤੇ ਹਾਂਜੀ, ਵੱਖਰੇ ਵੱਖ ਕਮਰੇ।
ਵੱਖੋ ਵੱਖ ਕਮਰਿਆਂ 'ਚ ਸੁੱਤੇ ਦੇ।
ਡੈਡੀ ਬਾਹਰ ਬਰਾਂਡੇ 'ਚ ਹੀ ਸਗੋਂ, ਉਹ ਏ ਸੀ 'ਚ ਨਹੀਂ ਪਏ, ਸਗੋਂ ਬਾਹਰ ਬਰਾਂਡੇ 'ਚ ਰਹੇ ਆ।
ਹੁਣ ਡਾਕਟਰ ਕੀ ਕਹਿੰਦੇ ਨੇ?
ਅਤੇ ਡਾਕਟਰ ਹੁਣ ਅਜੇ ਤਾਂ, ਹਾਂਜੀ, ਹੁਣ ਚੱਲਣ ਡਿਆ, ਹੁਣ ਟੈਸਟ ਕਹਿੰਦੇ ਆ, ਕਰਾ ਕੇ ਤੇ ਦੇਖਦੇ ਹਾਂ ਕੀ ਹੁੰਦਾ।
ਕਰਨ ਡਿਆ, ਇਲਾਜ ਚੱਲ ਰਿਹਾ।
ਸਾਡੇ ਕੋਲ ਇੱਕ ਮ- ਪਰ ਪੰਜ ਅ, ਇੱਕ ਇੱਕ ਪਰਿਵਾਰ ਦੇ ਪੰਜ ਮੈਂਬਰ ਆਏ ਆ ਹਸਪੀਟਲ 'ਚ, ਤੇ ਜਿਸ 'ਚ ਉਹਨੇ ਦੱਸਿਆ ਕਿ ਸਾਨੂੰ ਕੁਛ ਨਾ ਨਸ਼ੇ ਦੀ ਹਾਲਤ ਵਿੱਚ ਰਾਤ ਕੁਛ ਰਹੇ ਆ। ਉਸ ਤੋਂ ਬਾਅਦ ਸਵੇਰੇ ਅੱਜ ਆਏ ਆ ਤਾਂ ਇਸ ਟਾਈਮ ਕੌਨਸ਼ੀਅਸ ਆ, ਠੀਕ ਠਾਕ ਆ ਤੇ ਉਹਨਾਂ ਦਾ ਇਲਾਜ ਚੱਲ ਰਿਹਾ।
ਕੀ ਲੱਗਦਾ ਜੀ ਮੈਡੀਕਲ ਟੀਮ ਦੇ ਨਾਲ ਦੇ ਵੀ ਕੀ ਕੁਝ ਖਾਧਾ ਹੋਊਗਾ ਜਾਂ ਕਿਸ ਤਰ੍ਹਾਂ ਦੀ ਕੋਈ ਚੀਜ਼ ਜਿਹੜੀ ਆ?
ਇਹ ਬਲੱਡ ਟੈਸਟ ਕਰਨ ਤੋਂ ਬਾਅਦ ਪਤਾ ਚੱਲੇਗਾ ਕੀ ਹੋ ਸਕਦਾ ਹੈ।
ਜਦੋਂ ਆਏ ਉਹਨਾਂ ਦੇ ਹਾਲਾਤ ਕੀ ਸੀ ਉਦੋਂ?
ਹਾਲਾਤ ਠੀਕ ਸੀ। ਵੀ, ਅਮ, ਨਹੀਂ, ਕੌਨਸ਼ੀਅਸ ਆ ਪਰ ਲੇਕਿਨ ਕਮਜ਼ੋਰੀ ਮਹਿਸੂਸ ਕਰਨ ਦੇ ਆ।
ਅਨਕੌਂਸ਼ੀਅਸ ਹੈਗੇ?
ਤੁਹਾਨੂੰ ਲੱਗਦਾ ਬੇਹੋਸ਼ ਕੀਤਾ ਗਿਆ ਜਾਂ ਖਵਾਇਆ ਗਿਆ ਕੋਈ ਸਰ?
ਨਹੀਂ, ਇਸ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ ਇਸ ਬਾਰੇ।
ਮੈਡੀਕਲ
ਇਹ ਸਾਰੀ ਲੇਡੀਜ਼ ਸੀ ਜੀ?
ਇੱਕ ਲੇਡੀਜ਼ ਆ, ਅ, ਚਾਰ ਲੇਡੀਜ਼ ਆ, ਇੱਕ ਜੈਂਟਸ ਆ ਨਾਲ।